ਹਾਂਜੀ ਦੋਸਤੋ, ਅੱਗੇ ਇੱਥੋਂ ਰਸਤਾ, ਅਸੀਂ ਆਹ ਰੋਡ ਆਏ ਆ ਤੇ ਅੱਗੇ ਰਸਤਾ ਦੇਖੋ ਬੰਦ ਆ, ਇੱਥੋਂ ਉੱਪਰੋਂ ਕਰਦੇ ਪਏ ਆ ਤੇ ਅੱਗੇ ਰਸਤਾ ਬਣਦਾ ਪਿਆ ਗਾ, ਰਸਤਾ ਹੈ ਨਹੀਂ। ਦੇਖੋ ਇੱਧਰੋਂ ਆਹੀ ਆ ਜਿਹੜੇ ਅਸੀਂ ਰੋਡ ਆਏ ਆ OffRoading, ਦੇਖੋ ਉਹ ਰੋਡ ਤੋਂ ਅਸੀਂ ਆਏ ਆ। ਦੇਖੋ ਕੋਈ ਰੋਡ ਨਹੀਂ, ਕੋਈ ਕੁਛ ਨਹੀਂ। ਉਹ ਦੇਖੋ ਕਿੱਡਾ ਪੱਥਰ ਉੱਤੇ ਆ ਜਿੱਥੋਂ ਬਾਈ ਥੱਲੋਂ ਖੁਦਾਈ ਕਰਦਾ ਪਿਆ ਗਾ। ਤੇ ਇਹ ਵੀ ਡਰ ਆ ਵੀ ਕਿਤੇ ਇਹ ਵੀ ਨਾ ਡਿੱਗ ਵੀ ਸਕਦਾ, ਕੋਈ ਐਡੀ ਵੱਡੀ ਗੱਲ ਨਹੀਂ। ਹੁਣ ਉਹ ਸਾਡੇ ਲਈ ਰਸਤਾ ਬਣਾਉਂਦੇ ਪਏ ਆ ਤੇ ਅੱਗੇ ਅਸੀਂ ਲੰਘਾਂਗੇ, ਫਿਰ ਉਹ ਬਾਈਕ ਵਾਸਤੇ ਰਸਤਾ ਕੱਢੀ ਜਾਂਦੇ ਪਏ ਆ। ਉਹ ਦੇਖੋ ਉਹਨਾਂ ਉਹਨਾਂ ਕੁ ਬਸ ਜਿਵੇਂ ਹੀ ਰਸਤਾ ਬਣਦਾ ਤੇ ਉਵੇਂ ਫਿਰ ਅੱਗੇ ਅਸੀਂ ਚੱਲਦੇ ਹਾਂ। ਅੱਗੇ ਚੱਲ ਕੇ ਅਪਡੇਟ ਦਿੰਦੇ ਹਾਂ ਤੁਹਾਨੂੰ ਕੋਈ ਹੋਰ ਬਣਦੀ ਆ। ਅਜੇ ਇੱਥੇ ਕਿੰਨਾ ਕੁ ਟਾਈਮ ਲੱਗ ਸਕਦਾ, ਕੋਈ ਆਈਡੀਆ ਨਹੀਂ ਗਾ। ਉਹ ਮਿਲਦੇ ਆ ਤੁਹਾਨੂੰ ਦੋਸਤੋ ਫਿਰ ਅਗਲੀ ਵਿਊ ਪੁਆਇੰਟ 'ਤੇ ਕੋਈ ਹੋਇਆ ਤਾਂ। ਪਰ ਆਹ ਦੇਖੋ, ਆਹ ਜਿਹੜਾ ਪੱਥਰ ਆ ਇਹਦਾ ਪੂਰਾ ਖਤਰਾ ਬਣਿਆ ਵਾ। ਜੇਸੀਬੀ ਥੱਲੇ, ਉਹ ਥੱਲੋਂ ਖੁਰਚੀ ਜਾਂਦਾ ਸੀ ਪਹਿਲਾਂ। ਰੱਬ ਹੀ ਰਾਖਾ ਹੈਗਾ, ਅਸੀਂ ਤਾਂ ਚੱਲ ਪਏ ਇਸ ਰੋਡ 'ਤੇ। ਬਾਕੀ ਪਹਾੜ ਦੇਖੋ, ਲਾਲ ਪਹਾੜ ਪੂਰੇ। ਲਓ ਬਾਈ ਨਾਲ ਗੱਲ ਕਰੋ, ਇਹ ਦੱਸਣਗੇ ਤੁਹਾਨੂੰ ਰੋਡ ਬਾਰੇ ਕੁਛ।
ਰੋਡ ਤਾਂ ਬਹੁਤ ਹੀ ਖਰਾਬ ਹੈ ਰੋਡ ਤੇ ਯਾਰ। ਇਹ ਇੱਥੇ ਲੱਗੇ ਦੇ ਆ, ਨਾ ਇੱਥੇ ਰੋਟੀ, ਨਾ ਚਾਹ, ਪਾਣੀ, ਕੁੜੀ ਨਾ ਕੋਈ ਹੋਟਲ ਮਿਲੇਗਾ ਇੱਥੇ।
ਸਹੀ ਗੱਲ ਹੈ ਜੀ, ਸਹੀ ਗੱਲ,
ਹੈਂ, ਆਹ ਮਸ਼ੀਨਾਂ ਲੱਗੀ ਦੀਆਂ, ਦਿਨ ਰਾਤ ਲੱਗੇ ਦੇ ਆਪਣੇ ਮਿਹਨਤ ਕਰ ਰਹੇ ਆ ਕਿ ਮੁੱਕ ਜਾਏ ਕੰਮ ਆਪਣਾ, ਚੰਗਾ ਹੀ ਹੈ।
ਸਹੀ ਗੱਲ ਆ ਬਾਈ, ਸਹੀ ਗੱਲ।
ਆਇਆ ਜਾਇਆ ਲੱਗਾ ਰਹੇ ਇੱਧਰ।
ਹਾਂ, ਆਪਣੇ ਤੁਹਾਡੇ ਮੇਰੇ ਵਰਗੇ ਲਈ ਵਧੀਆ ਰਸਤਾ ਬਣ, ਹਾਂ ਵਧੀਆ ਬਣਾ।
ਹਾਂ, ਵਧੀਆ ਰਹਿਣਾ। ਹਾਂ,
ਇੱਕ ਵਾਰ ਦਿੱਕਤ ਆਉਂਦੀ, ਉਸ ਤੋਂ ਬਾਅਦ ਤਾਂ ਫਿਰ ਹਾਂ ਉਸ ਤੋਂ ਬਾਅਦ ਫਿਰ ਮਤਲਬ ਪਲੇਨ ਬਣ ਜੂਗਾ, ਫਿਰ ਤਾਂ ਕੋਈ ਟੈਨਸ਼ਨ ਹੀ ਨਹੀਂ।
ਆ ਇੱਕ ਵਾਰੀ ਦਿੱਕਤ ਤਾਂ ਆਣੀ ਆਣੀ ਯਾਰ, ਇੱਕ ਫਿਰ ਵਧੀਆ ਹੋ ਜਾਣਾ ਐ ਫਸਟ ਕਲਾਸ। ਹਾਂ
ਭਲਾ ਵੱਡੀਆਂ ਗੱਡੀਆਂ, ਟਰੱਕ ਟਰੁੱਕ ਸਭ ਕੁਛ ਚੱਲੂ।
ਬਿਲਕੁਲ, ਟਰੱਕ ਟੁੱਕ ਚੱਲਣਗੇ। ਹਾਲੇ ਤੇ ਕੋਈ ਚੱਲਦਾ ਨਹੀਂ, ਵੱਡੀ ਗੱਡੀ ਤਾਂ ਚੱਲਦੀ ਨਹੀਂ ਇੱਧਰ, ਛੋਟੀ ਗੱਡੀਆਂ ਚੱਲਦੀਆਂ।
ਹਾਂ, ਇਹ ਜੇਸੀਬੀਆਂ ਦੇਖ ਲਓ ਬਾਈ, ਇਹ ਬਾਈ ਆਪਰੇਟ ਕਰਦੇ ਪਏ ਆ ਸਭ ਕੁਛ ਇਹਨਾਂ ਦੇ।
ਆਹ ਜੇਸੀਬੀਆਂ ਆਪਣੀ ਲੱਗੀ ਹੈ, ਕੰਪਨੀ ਦੀਆਂ ਲੱਗੇ ਦੀਆਂ।
ਹਾਂ ਹਾਂ ਬਾਈ, ਮੇਨ ਆਪਰੇਟ ਤੁਸੀਂ ਕਰ ਰਹੇ ਹੋ।
ਆ ਮੈਂ ਆਪਰੇਟ ਇੱਥੇ ਕਰਦੇ
ਇਹ ਬਾਈ ਮੇਨ ਆਪਰੇਟਿੰਗ ਮੇਨ ਆ ਜਿਹੜਾ ਮੈਨੇ ਕਿਤੇ ਹੈੱਡ ਮੈਨੇਜਰ ਕਹਿ ਸਕਦੇ ਆਪਾਂ, ਇਹ ਹੈੱਡ ਮੈਨੇਜਰ ਆ ਬਾਈ ਜੀ। ਸਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਬਾਈ ਜੀ ਨੂੰ, ਬਹੁਤ ਵਧੀਆ ਨੇਚਰ ਆ ਬਾਈ ਜੀ ਦਾ। ਸਾਡੀ ਪੂਰੀ ਹੈਲਪ ਕੀਤੀ, ਰਸਤਾ ਦੱਸਿਆ ਸਾਨੂੰ, ਅਸੀਂ ਤਾਂ ਪਿੱਛੇ ਭੁੱਲ ਜਾਣਾ ਸੀ, ਬਾਈ ਨੇ ਬਹੁਤ ਹੈਲਪ ਕੀਤੀ ਹੈ ਜੀ, ਧੰਨਵਾਦ ਕਰਦੇ ਹਾਂ ਬਾਈ।
ਆ। ਹੁਣ ਰਸਤਾ ਵੀ ਖੁੱਲ ਜਾਣਾ ਤੁਹਾਡਾ, ਤੁਸੀਂ ਨਿਕਲ ਜਾਓਗੇ।
ਹਾਂ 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 ਬਾਈ ਜੀ ਸਪੈਸ਼ਲ ਰਸਤਾ ਬਣਵਾ ਰਹੇ ਸਾਡੇ ਲਈ, ਨਹੀਂ ਤਾਂ ਹਜੇ ਕੰਮ ਚੱਲਦਾ ਪਿਆ ਸੀ।
ਹਾਂ।
ਨਾ ਨਾ, ਅੱਗੇ ਨਹੀਂ, ਅੱਗੇ ਨਹੀਂ।
ਹੁਣ ਚੱਲ ਪਿਆ OffRoading. ਅਸੀਂ ਚੱਲੇ ਸੀ ਪਦੁਮ ਤੋਂ, ਅੱਗੇ ਹੀ ਜਾਵਾਂਗੇ ਲੇਹ। ਅੱਜ ਦਾ ਸਾਡਾ ਟਾਰਗੇਟ ਹੈ ਦੋ ਸੌ ਵੀਹ ਕਿਲੋਮੀਟਰ ਜਾਂ ਦੋ ਸੌ ਦਸ ਕਿਲੋਮੀਟਰ ਲੇਹ ਜਾ ਕੇ ਸਟੇ ਕਰਾਂਗੇ।
ਲੇਹ ਜਿੰਨਾ ਵੀ ਹੋਵੇ ਕਲੀਅਰ ਕਰਨਾ।
ਹਾਂ ਵੀ ਉਹ ਕਲੀਅਰ ਕਰਾਂਗੇ। ਬਾਕੀ ਹੁਣ ਆਹ OffRoading ਚੱਲ ਪਿਆ। ਬਾਕੀ ਤੁਸੀਂ ਦੇਖੋ, ਇੱਥੇ ਬਾਈਕ ਚਲਾਉਣਾ ਤਾਂ ਬਹੁਤ ਮੁਸ਼ਕਲ ਵੀ ਆ, ਤੇ ਪਰ ਥੋੜੀ ਕੋਈ ਇੰਨੀ ਦਿੱਕਤ ਵੀ ਨਹੀਂ ਆਉਂਦੀਗੀ ਵੀ ਬਸ ਕੋਈ ਪਰੇਸ਼ਾਨੀ ਨਾ ਆਵੇ, ਬਾਕੀ ਹੋਰ ਕੋਈ ਚੱਕਰ ਨਹੀਂਗਾ। ਵਧੀਆ ਜਾਵਾਂਗੇ, ਓਕੇ ਆ। ਤੇ ਇੱਥੋਂ ਚੈੱਕ ਪੋਸਟ ਅਸੀਂ ਪਿੱਛੇ ਇੱਕ ਲਾਸਟ ਸੀਗੀ ਜਿੱਥੇ ਰੋਡ ਸੀਗਾ, ਉਹ ਤਿੰਨ ਕਿਲੋਮੀਟਰ ਪਿੱਛੇ ਛੱਡ ਆਏ ਆ। ਹੁਣ ਇੱਥੋਂ ਅਸੀਂ ਲਗਾਤਾਰ ਕੰਟੀਨਿਊ ਸਫ਼ਰ ਕਰਾਂਗੇ। ਜੇ ਕੋਈ ਅੱਗੇ ਵਿਊ ਆਉਂਦਾ ਤਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਦੋਸਤੋ ਦੇਖੋ, ਆਹ ਦੇਖੋ, ਇਦਾਂ ਦੇ ਖਤਰਨਾਕ ਰਸਤੇ ਆ।
ਆਹ ਦੇਖ ਸਕਦੇ ਹੋ ਬਈ, ਬਹੁਤ ਖਤਰਨਾਕ ਰਸਤੇ ਆ।
ਆਹ ਦੇਖੋ, ਇਹ ਮੈਂ ਇੱਕ ਰੀਲ ਦੇਖੀ ਸੀ ਆਹ ਰੋਡ ਦੀ, ਤੇ ਉੱਥੇ ਤੱਕ ਪਹੁੰਚ ਗਏ ਅਸੀਂ। ਦੇਖੋ ਇੱਧਰ ਕੁਛ ਨਹੀਂ ਰਸਤਾ।
ਇਹ ਰਸਤੇ ਦੇਖਦੇ ਹੋ ਤੁਸੀਂ।
ਹਾਂਜੀ ਦੋਸਤੋ, ਅਸੀਂ ਮੈਂ ਪਹੁੰਚ ਗਿਆ ਸੀ ਅੱਗੇ, ਜਾਮ ਤੱਕ ਪਤਾ ਨੀ ਕਿਆ ਵਿਲੇਜ ਦਾ ਨਾਮ ਤਾਂ ਪਤਾ ਨਹੀਂ। ਬਾਈਕ ਨੂੰ ਥੋੜੀ ਪ੍ਰੋਬਲਮ ਜੀ ਆ ਗਈ ਸੀ। ਬਾਈ ਇਕੱਲਾ ਬਾਈਕ ਲੈ ਕੇ ਆ, ਆਪਣੇ ਸਰ ਆਏ ਸੀਗੇ, ਉਹਨਾਂ ਨਾਲ ਬਹਿ ਕੇ ਆ ਗਿਆ। ਘੱਟੋ ਘੱਟ ਵੀ ਦਸ ਤੋਂ ਵੀਹ ਕਿਲੋਮੀਟਰ ਮੈਂ ਅੱਗੇ ਆ ਗਿਆ। ਸਿੱਧੀ ਚੜ੍ਹਾਈ ਸੀ, ਜੋ ਚੜ੍ਹਾਈ ਚੜ੍ਹੀ ਨਹੀਂ ਜਾ ਸਕਦੀ। ਤੁਸੀਂ ਦੇਖ ਸਕਦੇ ਹੋ, ਉਹ ਜੋ ਰਸਤੇ ਥੱਲੇ ਤੋਂ ਆ ਰਹੇ ਆ, ਉਹ ਰਸਤੇ ਵਿੱਚ ਦੀ ਉਹ ਬਾਈਕ ਤੇ ਆ ਰਿਹਾ ਬਾਈ ਆਪਣਾ ਹੈਰੀ। ਤੇ ਆਹ ਵਿਊ ਦੇਖੋ ਦੋਸਤੋ, ਵਿਊ ਕਿੰਨਾ ਖੂਬਸੂਰਤ ਆ। ਤੇ ਮੈਂ ਚਲੋ ਹੁਣ ਇੱਥੇ ਕੋਈ ਵੀ ਨਹੀਂ, ਨਾ ਬੰਦਾ ਨਾ ਬੰਦੇ ਦੀ ਜਾਤ, ਤੇ ਚਾਰੇ ਪਾਸੇ ਪਹਾੜ ਹੀ ਪਹਾੜ ਆ, ਹੋਰ ਕੁਛ ਵੀ ਨਹੀਂ ਇੱਥੇ। ਮੈਂ ਇਕੱਲਾ ਹੀ ਆ। ਤੇ ਬਾਕੀ ਤੁਸੀਂ ਮੇਰੀ ਹਾਲਤ ਦੇਖ ਰਹੇ ਹੋਗੇ, ਤੁਹਾਨੂੰ ਏਦਾਂ ਲੱਗਦਾ, ਪਰ ਧੁੱਪ ਨਹੀਂ ਇੱਥੇ। ਮਾਈਨਸ ਮਾਈਨਸ ਡਿਗਰੀ ਟੈਂਪਰੇਚਰ ਹੋਊਗਾ। ਦੇਖੋ ਇੱਧਰ ਬਰਫ਼ ਇੱਥੇ ਵੀ ਆ, ਇੱਥੇ ਵੀ ਆ, ਦੇਖੋ। ਤੇ ਹਵਾ ਬਹੁਤ ਖਤਰਨਾਕ ਚੱਲਦੀ ਪਈ ਆ, ਜੋ ਕਿ ਵਿੱਚ ਦੀ ਲੰਘਦੀ ਪਈ ਆ। ਬਹੁਤ ਹੀ ਜ਼ਿਆਦਾ ਬੁਰਾ ਹਾਲ ਆ ਇੱਥੇ। ਇੰਨੀ ਠੰਡ ਦੇ ਵਿੱਚ ਇੱਥੇ ਮੈਂ ਇਕੱਲਾ ਹੈਗਾ ਬਾਈ ਜੋ ਆਇਆ। ਚਲੋ ਹਜੇ ਤੱਕ ਤੁਹਾਨੂੰ ਦਿਖਿਆ ਨਹੀਂ ਬਾਈ।
ਮੇਰੇ ਸਰ ਆਏ ਸੀਗੇ, ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਨੀਚੇ ਬਾਈਕ ਵਾਲਾ ਮਿਲਿਆ ਤਾਂ ਤੁਸੀਂ ਉਹਨੂੰ ਦੱਸ ਦਿਓ ਵੀ ਇੱਥੇ ਜੇ ਖੜਾ ਗਾ, ਬਾਕੀ ਬਾਈ ਕਿੱਥੇ ਕੁ ਪਹੁੰਚਦਾ ਗਾ। ਮੈਂ ਤਾਂ ਬਸ ਇੱਥੇ ਇਕੱਲਾ ਹੁਣ ਵਿਊ ਦੇਖੋ, ਟਿੱਬੇ ਹੀ ਟਿੱਬੇ ਆ, ਹੋਰ ਕੁਛ ਨਹੀਂ ਆ। ਇਹਨੂੰ ਕਹਿੰਦੇ ਆ ਲੱਦਾਖ। ਮੈਂ ਤਾਂ ਇੱਕ ਵਾਰੀ ਰਾਏ ਇਹ ਦੇਣਾ ਚਾਹੁੰਦਾ ਵੀ ਮੇਰਾ ਮਨ ਤਾਂ ਹੈ ਨਹੀਂ ਅੱਗੇ ਤੋਂ ਆਉਣ ਨੂੰ ਇਸ ਏਰੀਆ, ਕਿਉਂਕਿ ਖਤਰਨਾਕ ਹੀ ਬਹੁਤ ਆ। ਕੋਈ ਰੋਡ ਨਹੀਂ, ਕੋਈ ਕੁਛ ਨਹੀਂ, ਬੁਰਾ ਹਾਲ ਹੀ ਆ। ਤੁਹਾਨੂੰ ਮੈਂ ਕੀ ਦੱਸਾਂ, ਬਸ ਹੀ ਬਸ ਹੋ ਗਈ। ਜਾਂ ਕੋਈ ਬਾਹਲੇ ਵੱਡੀ ਬਾਈਕ ਵਾਲਾ ਉਹ ਤਾਂ ਆ ਸਕਦਾ, ਬਾਕੀ ਛੋਟੀ ਬਾਈਕ ਇੱਥੋਂ ਬਹੁਤ ਦੂਰ ਤੱਕ ਤਾਂ ਆ ਗਈ, ਪਰ ਇੱਥੇ ਆ ਕੇ ਜਵਾਬ ਦੇ ਗਈ। ਹੁਣ ਦੋ ਬੰਦਿਆਂ ਨੂੰ ਲੈਣੇ, ਹਾਂ ਇਕੱਲੇ ਬੰਦੇ ਨੂੰ ਤਾਂ ਜ਼ਰੂਰ ਲੈ ਕੇ ਆ ਸਕਦੀ ਆ, ਪਰ ਸਾਡੇ ਕੋਲੇ ਵਜਨ ਜ਼ਿਆਦਾ ਸੀ ਅਤੇ ਵਜਨ ਜ਼ਿਆਦਾ ਹੋਣ ਕਾਰਨ ਕੋਈ ਪ੍ਰੋਬਲਮ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ, ਕੋਈ ਕਿਸੇ ਨੇ ਕੁਛ ਕਿਹਾ ਹੋਵੇ। ਰਾਤ ਜ਼ਰੂਰ ਅਸੀਂ ਹੋਟਲ 'ਚ ਰੁਕੇ ਸੀ, ਪਰ ਇਸ ਤੋਂ ਪਹਿਲਾਂ ਅਸੀਂ ਕਦੇ ਹੋਟਲ 'ਚ ਨਹੀਂ ਰੁਕੇ, ਟੈਂਟ ਹੀ ਲਾਇਆ, ਜਿੱਦਾਂ ਕਿ ਤੁਸੀਂ ਦੇਖਦੇ ਹੋ। ਖਾਣਾ ਵੀ ਆਪਣਾ ਬਣਾਉਂਦੇ ਸੀ। ਰਾਤ ਹੋਟਲ 'ਚ ਰੁਕੇ, ਉਹ ਵੀ ਕਿਉਂਕਿ ਉਦੋਂ ਪਹੁੰਚਦੇ ਹਨੇਰਾ ਹੋ ਗਿਆ ਸੀ, ਰੁਕਣਾ ਪੈ ਗਿਆ, ਮਜਬੂਰੀ ਸੀ। ਹੋਟਲ ਵੀ ਘੱਟੋ ਘੱਟ ਚਾਰ ਪੰਜ ਹਜ਼ਾਰ ਤੋਂ ਘੱਟ ਨਹੀਂ ਮਿਲਦੇ। ਤੋ ਚਲੋ ਗੁਜਰਾਤੀ ਭਰਾ ਰਲ ਮਿਲ ਕੇ ਅਸੀਂ ਦੋ ਰੂਮ ਲਏ, ਜੋ ਕਿ ਸਾਨੂੰ ਛੇ ਛੇ ਹਜ਼ਾਰ ਰੁਪਏ 'ਚ ਦੋ ਰੂਮ ਮਿਲੇ ਅਤੇ ਦਸ ਜਣੇ ਸੀ ਅਸੀਂ, ਐਡਜਸਟ ਹੋ ਗਏ ਪੰਜ ਪੰਜ ਜਾਣੇ। ਤਾਂ ਸਾਨੂੰ ਫਿਰ ਵੀ ਰੂਮ ਦਾ ਖਰਚਾ ਪੈ ਗਿਆ ਅਤੇ ਬਾਕੀ ਰੋਟੀ ਪਾਣੀ ਉਹ ਵੱਖਰਾ, ਕਿਉਂਕਿ ਉਹਨਾਂ ਨੇ ਹੋਟਲ 'ਚ ਆਪਣੇ ਕੁਛ ਖਾਣਾ ਬਣਾਉਣ ਨਹੀਂ ਦਿੱਤਾ। ਇੱਥੇ ਸਾਨੂੰ ਹੁਣ ਪ੍ਰੋਬਲਮ ਆਈ ਆ, ਜਿੱਦਾਂ ਵੀ ਕੋਈ ਬਾਈ ਆਉਂਦਾ ਅਤੇ ਗੱਲ ਕਰਦੇ ਹਾਂ। ਉਹ ਆਉਂਦਾ ਪਿਆ ਪਿੱਛੇ, ਦੇਖੋ ਲਾਈਟ ਜਗਾਈ, ਪਹੁੰਚ ਗਿਆ ਉਹ ਵੀ, ਨੇੜੇ ਹੀ ਆ ਬਸ ਹੁਣ। ਅਤੇ ਫਿਰ ਮਿਲਦੇ ਹਾਂ ਹੁਣ ਫਿਰ ਦੋਸਤੋ, ਅੱਗੇ ਦੇਖਦੇ ਹਾਂ ਲੇਹ ਦਾ ਰਸਤਾ ਕਿੰਨਾ ਖਤਰਨਾਕ ਆ। ਉਹ ਆਉਂਦਾ ਦੇਖੋ, ਉਹ ਆਈ ਜਾਂਦਾ, ਆ ਗਿਆ ਨੇੜੇ। ਤੇ ਨੇੜੇ ਆਉਂਦਾ ਤਾਂ ਕਰਦੇ ਹਾਂ ਗੱਲ। ਬੱਲੇ ਬੱਲੇ ਆ, ਬੱਲੇ ਬੱਲੇ, ਸੀਟੀ ਸੌ ਝੋਟਾ ਉਹ ਜਾਂਦਾ ਪਹਾੜਾਂ ਦੇ ਵਿੱਚ ਗੂੰਜਦਾ, ਵਾਹਿਆ ਵਾਹਿਆ ਕਰਾਈ ਪਈ ਆ, ਬੱਲੇ ਬੱਲੇ ਹੋਈ ਪਈ ਆ। ਦੋਸਤੋ, ਅਸੀਂ ਲੱਦਾਖ ਦੇ ਇੱਕ ਹੋਰ ਪਾਸ ਸਿਰ ਸਿਰਲਾ ਪਾਸ, ਜੋ ਕਿ ਲੱਦਾਖ ਰੀਜਨ ਵਿੱਚ ਹੈ। ਇਸ ਦੀ ਉਚਾਈ ਸੀ ਲੈਵਲ ਤੋਂ ਅੜਤਾਲੀ ਅੜਤਾਲੀ ਸੌ ਚਾਰ ਮੀਟਰ ਅਤੇ ਫੁੱਟ ਵਿੱਚ ਗਿਣੀਏ ਤਾਂ ਪੰਦਰਾਂ ਹਜ਼ਾਰ ਸੱਤ ਸੌ ਇਕਾਹਠ ਫੁੱਟ, ਜੋ ਕਿ ਤੁਸੀਂ ਦੇਖ ਰਹੇ ਹੋ ਬਹੁਤ ਹੀ ਉਚਾਈ 'ਤੇ ਹੈ। ਪੂਰਾ ਸੈਲਾਨੀ ਜੋ ਵੀ ਕੋਈ ਰੋਡ ਐਡਵੈਂਚਰ ਕਰਦਾ, ਬਾਈਕ ਵਾਲਾ, ਗੱਡੀ ਵਾਲਾ, ਇਸ ਪਾਸ 'ਤੇ ਜ਼ਰੂਰ ਰੁਕ ਕੇ ਵੀਡੀਓ ਫੋਟੋ ਇੱਕ ਯਾਦ ਯਾਦਗਾਰੀ ਮੈਮਰੀ ਦੇ ਰੂਪ ਵਿੱਚ ਕੈਦ ਕਰਦਾ। ਤੁਸੀਂ ਦੇਖਦੇ ਹੋ ਆਹ ਰੋਡ ਤਾਂ ਸਾਨੂੰ ਹੁਣ ਆਏ ਆ, ਪਹਿਲਾਂ ਇਸ ਤੋਂ ਪਹਿਲਾਂ ਤਾਂ ਦੇਖੋ OffRoading ਹੀ ਚੱਲਦੀ ਪਈ ਸੀ। ਇੱਥੇ ਇੱਕ ਹੁਣ ਬੱਸ ਮਿਲੀ ਆ ਸਾਨੂੰ, ਜੋ ਕਿ ਸਟੂਡੈਂਟਾਂ ਦੀ ਆ। ਦੇਖੋ ਇੱਧਰ।